ਤੇ ਨਹੀਂ ਚੌਦਾਂ ਲੀਟਰ ਆਪਣਾ ਚੋਇਆ ਵੇ।
ਹਾਂ, ਚੌਦਾਂ ਤਾਂ ਬਾਈ ਕਹਿੰਦਾ ਖੁੱਲਾ ਦੇ ਹੀ ਦਊ, ਜੇ ਚੰਗੀ ਕੋਈ ਸੇਵਾ ਵਾਲਾ ਭਰਾ ਲੈ ਗਿਆ ਤਾਂ ਹੋ ਸਕਦਾ ਪੰਦਰਾਂ ਦੇ ਦੇ ਸੋਲਾਂ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਬਾਈ ਬੇਅੰਤ ਦੇ ਘਰੋਂ ਦੋਸਤੋ। ਜਮਾ ਇੱਕ ਘਰੇਲੂ ਪਸ਼ੂ ਪਾਲਕ ਹੈ ਵੀਰੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਇੱਕ ਬਾਈ ਜੀ ਨੇ ਆਹ ਮੱਝ ਸੇਲ ਕਰਨੀ ਆ। ਕਿੰਨਵੇਂ ਸੂਏ ਆ, ਕਿੰਨਾ ਬਾਈ ਕੋਲੇ ਦੁੱਧ ਦਿੱਤਾ ਇਹਨੇ ਪਿਛਲੇ ਸੂਏ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ। ਵੀਡੀਓ ਆ ਜਿਹੜੀ ਵੀ ਉਹ ਵੀਰੇ ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ। ਬਾਕੀ ਤੁਹਾਨੂੰ ਆਹ ਮੈਂ ਹੋਰ ਵੀ ਪਸ਼ੂ ਦਿਖਾ ਦਿੰਦਾ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜੇ ਇੱਕ ਪਸ਼ੂ ਪਾਲਕ ਆ। ਦੂਸਰੇ ਸਾਰੇ ਪਸ਼ੂ ਆ ਦੇਖੋ ਵੀਰੇ ਬਾਹਰ ਬੰਨੇ ਪਏ ਆ, ਤੇ ਆਹ ਮੱਝ ਬਾਈਆਂ ਨੇ ਇੱਕ ਸੇਲ ਕਰਨੀ ਆ। ਆਜੋ ਬਾਈ ਬੇਅੰਤ ਨਾਲ ਸਾਰੀ ਗੱਲਬਾਤ ਕਰਾਵਾਂ। ਹੋਰ ਬਾਈ ਕੀ ਹਾਲ ਆ ਜੀ?
ਠੀਕ ਹੈ ਬਾਈ।
ਹਾਂਜੀ ਬਾਈ ਜੀ, ਨੰਬਰ ਬੋਲ ਦਿਓ ਆਪਦਾ।
ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਬਿਆਸੀ ਪਚਾਨਵੇਂ ਜ਼ੀਰੋ ਉਨਾਹਠ।
ਹਾਂਜੀ ਠੀਕ ਆ ਬਾਈ, ਪਿੰਡ ਧੰਨ ਸਿੰਘ ਖਾਨਾ ਤੇ ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਬਈ।
ਨੇੜੇ ਜਿਵੇਂ ਤੁੰਗ ਵਾਲੀ ਤੇ ਕੋਟ ਫੱਤਾ, ਇਹਨਾਂ ਪਿੰਡਾਂ ਦੇ ਵਿਚਾਲੇ ਵੀਰੇ ਪਿੰਡ ਆ ਗਿਆ।
ਕੋਟ ਫੱਤਾ।
ਤੇ ਕਿੰਨਵੇਂ ਸੂਏ ਮੱਝ ਆ ਬਾਈ ਆਹ ਬੇਅੰਤ?
ਪੰਜਵੇਂ ਸੂਏ ਮੱਝ ਆ ਬਈ ਇਹ।
ਪੰਜਵੇਂ ਸੂਏ ਆ, ਘਰ ਦੀ ਆ ਇਹ?
ਹਾਂ, ਘਰ ਦੀ ਮੱਝ ਆ ਬਈ।
ਘਰ ਦੀ ਆ।
ਹਾਂਜੀ।
ਪਿਛਲੇ ਸੂਏ ਸਹੀ ਸਹੀ ਜਾਂ ਦੱਸੀ ਵੀਰ ਬਣੇ, ਕਿੰਨਾ ਕੁ ਤੇਰੇ ਕੋਲੇ ਇਹਨੇ ਦੁੱਧ ਦਿੱਤਾਗਾ?
ਪਿਛਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਬਈ ਇਹਨੇ।
ਚੌਦਾਂ ਜਮਾ ਚੋਂਦਾ ਰਿਹਾ ਵਧੀਆ।
ਹਾਂ ਬਾਈ, ਚੌਂਦਾ ਰਿਹਾ।
ਆਹ ਦੇਖੋ ਵੀਰੇ, ਲੇਵੇ ਦਿਖਾ ਦਿੰਦਾ ਤੁਹਾਨੂੰ ਮੈਂ। ਕਰਮ ਵਾਲੀ ਦਾ ਲੇਵਾ ਲੂਵਾ ਤਾਂ ਪਿਆ ਬਹੁਤ ਸੋਹਣਾ। ਆਹ ਦੇਖ ਵੀਰੇ, ਥੋੜੀ ਜੀ ਸਿੰਗਾਂ ਦੀ ਜ਼ਰੂਰ ਵੀਰੇ, ਸਿੰਗ ਥੋੜੇ ਜਿਹੇ ਵੱਡੇ ਆ ਗਏ। ਆਹ ਦੇਖ ਲਓ, ਜੇ ਆਪਾਂ ਇਹੀ ਸਿੰਗ ਪੂਰੇ ਚੰਗੇ ਕੁੰਡੇ ਗੋਲ ਛੋਟੇ ਸਿੰਗ ਹੁੰਦੇ ਤਾਂ ਝੋਟੀ ਲੱਗਣਾ ਸੀ ਮੱਝ। ਸਰੀਰ ਪੱਖੋਂ ਤਾਂ ਜਮਾ ਵੀਰੇ ਹਜੇ ਸੂਆ ਐ ਲੱਗਦਾ ਜਿਵੇਂ ਤੀਜਾ ਹੀ ਹੁੰਦੀ ਆ। ਸਿੰਗਾਂ ਤੋਂ ਬਾਈ ਨੇ ਸੱਚ ਦੱਸਿਆ ਵੀ ਪੰਜਵਾਂ ਸੂਆ ਆਪਣੇ ਕੋਲੇ ਸੂਈ ਆ। ਦੁੱਧ ਚੌਦਾਂ ਕਿਲੋ ਚੋਇਆ ਪਿਛਲੇ ਸੂਏ ਜਮਾ ਚੋਇਆ ਹੈ।
ਚੌਦਾਂ ਲੀਟਰ ਚੋਇਆ ਬਈ। ਹਾਂ ਬਾਈ, ਹਾਂ ਬਾਈ,
ਪਿੱਛੇ ਇਹਦੇ ਕੱਟੀ ਆ ਗਈ ਹਨਾ ਬਾਈ?
ਹਾਂ ਬਾਈ।
ਕੱਟੀ ਕਿਹੜੇ ਸਰਕਾਰੀ ਟੀਕੇ ਦੀ ਐ ਨਹੀਂ ਪਤਾ,
ਬਾਈ ਸਰਕਾਰੀ ਟੀਕੇ ਚ ਆ, ਸਰਕਾਰੀ ਟੀਕੇ ਦਾ ਸਰਕਾਰੀ ਹਸਪਤਾਲ 'ਚ ਹੀ ਭਰਾ ਕੇ ਲਿਆਂਦਾ ਟੀਕਾ।
ਐ ਨਹੀਂ ਪਤਾ ਵੀ ਕਿਹੜੇ ਦੀ ਆ ਹਨਾ।
ਨਾ ਐ ਨਹੀਂ ਪਤਾ, ਮੋਹਰਾ ਨਾਲ ਦਾ ਕਹਿ ਕੇ ਭਰਾ ਕੇ ਲਿਆਂਦਾ ਜੀ।
ਹੂੰ ਮੱਝ ਵੀ ਵੈਸੇ ਤਾਂ ਵੀਰੇ ਜਮਾ ਐਨ ਕਾਲੀ ਪੂਛ ਜੈਡ ਬਲੈਕ ਮੱਝ ਆ ਗਈ। ਬਾਕੀ ਲੇਵੇ ਦੀ ਬਹੁਤ ਸੋਹਣੀ। ਇੱਧਰ ਨੂੰ ਤੋਰ ਲਓ ਵੀਰੇ, ਤੋਰ ਕੇ ਬਾਈ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸੂਆ ਪੰਜਵਾਂ, ਪਿੰਡ ਧੰਨ ਸਿੰਘ ਖਾਨਾ, ਤੇ ਮੁੱਲ ਆਪਾਂ ਬਾਈ ਜੀ ਵੀਡੀਓ ਦੇ ਵਿੱਚ ਕਰਾ ਦਾਂਗੇ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਵੀਰੇ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਲਿਓ। ਬਾਕੀ ਤੁਸੀਂ ਆਹ ਦੇਖ ਲਓ ਬਾਈ। ਹੂੰ ਲੈ ਲੈ ਕੋਈ ਇੱਧਰ ਹੀ ਲੈ ਆ ਬਾਈ, ਥੋੜਾ ਜਿਹਾ ਹੋਰ ਕਮਾਲਾ ਕਮਾਲਾ, ਕੋਈ ਨਹੀਂ, ਇੱਕ ਵਾਰੀ ਲੇਵਾ ਦਿਖਾ ਦਈਏ।
ਉਹ ਕੱਟਰੂ ਕਿੰਨੀ ਬਾਈ
ਇੱਕ ਗੇੜਾ ਹੈ ਦਵਾਲਾ ਹਾਂ ਦੇ।
ਇੱਥੋਂ ਕਮਾਲ।
ਹਾਂ, ਬਾਕੀ ਬਾਈ ਹੋਰਾਂ ਦਾ ਜਿਹੜਾ ਘਰ ਹੈ ਵੀਰੇ ਇੱਧਰ ਢਾਣੀ ਚ ਰਹਿ ਗਿਆ, ਡੇਰਾ ਭੁੰਦੜ ਸਰ ਕੋਲੇ। ਕੋਈ ਨਹੀਂ ਬਾਈ, ਲਿਆ ਲਿਆ ਬੰਨ ਲਾ ਵੀਰੇ। ਹਾਂ ਦੇਖੋ ਲੇਵਾ ਤੁਹਾਨੂੰ ਇੱਕ ਵਾਰੀ ਮੈਂ ਹੋਰ ਚੈੱਕ ਕਰਾ ਦਿੰਦਾ।
ਹਾਂ ਦੇਖੋ ਬਾਈ ਲੇਵਾ ਜਮਾ ਕੱਲਾ ਕੱਲਾ ਥਣ ਆ, ਜਮਾ ਮੁੱਠੀ ਜੀ ਵਾਲੇ ਜਿਹੜੇ ਸਹੀ ਥਣ ਚਾਹੀਦੇ ਹੁੰਦੇ ਆ ਨਾ ਇੱਕ ਆਪਾਂ ਨੂੰ, ਉਹ ਚੀਜ਼ ਆ। ਕੋਈ ਐ ਨਹੀਂ ਬਾਹਲੇ ਵੱਡੇ ਥਣ ਹੋਣਗੇ, ਸੂਏ ਦੇ ਹਿਸਾਬ ਨਾਲ ਲੇਵਾ ਬਹੁਤ ਸੋਹਣਾ ਪਿਆ ਮੱਝ ਦਾ। ਤੇ ਬਾਈ ਮੁੱਲ ਕੀ ਕਰਦੇ ਹੋ ਬਿਆੰਤੇ ਦਾ? ਜਾਇਜ਼ ਜਾਂ ਮੁੱਲ ਕਰੀ ਜਿਹੜੇ ਚ ਤੂੰ ਮਾਨ ਤਾਨ ਜੀ ਕਰ ਸਕੇ, ਬਾਹਲੇ ਮੁੱਲ ਮੰਗੇ।
ਬਾਈ ਮੁੱਲ ਇੱਕ ਪੰਤਾਲੀ ਆ, ਮਾਨ ਤਾਂ ਨਹੀਂ ਹੋਊਗਾ ਇਹਦੇ ਵਿੱਚੋਂ।
ਠੀਕ ਆ, ਇੱਕ ਲੱਖ ਪੰਤਾਲੀ ਹਜ਼ਾਰ ਮੁੱਲ ਆ।
ਹਾਂ,
ਦੁੱਧ ਐਤਕੀ ਕਿੰਨਾ ਕੁ ਪਾ ਦੂ ਤੇਰੇ ਹਿਸਾਬ ਨਾਲ? ਕਿ ਉਹੀ ਚੌਦਾਂ ਤੋਂ ਪਲੱਸ ਪਲੱਸ ਦੇ ਦੂਗੀ?
ਦੁੱਧ ਯਾਰ ਹਾਂ, ਬਾਕੀ ਸੇਵਾ ਦਾ ਹੁੰਦਾ, ਵਧਾ ਵੀ ਦਊਗੀ ਤੇ ਨਹੀਂ ਚੌਦਾਂ ਲੀਟਰ ਆਪਣਾ ਚੋਇਆ ਹੋਇਆ।
ਹਾਂ ਵੀ ਚੰਗਾ ਚੌਦਾਂ। ਹੂੰ ਹਾਂ, ਚੌਦਾਂ ਤਾਂ ਬਾਈ ਕਹਿੰਦਾ ਖੁੱਲਾ ਦੇ ਹੀ ਦਊ, ਜੇ ਚੰਗੀ ਕੋਈ ਸੇਵਾ ਵਾਲਾ ਭਰਾ ਲੈ ਗਿਆ ਤਾਂ ਹੋ ਸਕਦਾ ਪੰਦਰਾਂ ਦੇ ਦੇ, ਸੋਲਾਂ ਵੀ ਦੇ ਦੇ ਵੀਰੇ।
ਹੂੰ
ਮੁੱਲ ਇੱਕ ਲੱਖ ਪੰਤਾਲੀ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰ ਲਿਓ ਤੇ ਤਸੱਲੀ ਕਰਕੇ ਬਾਈ ਤੁਸੀਂ ਆਪਦਾ ਸੌਦਾ ਕਰ ਸਕਦੇ ਹੋ। ਹਜੇ ਮੱਝ ਸੂਈ ਨੂੰ ਦਿਨ ਹੋਏ ਆ, ਮੈਨੂੰ ਲੱਗਦਾ ਕੱਲ ਸੂਈ ਆ ਬਾਈ, ਕੱਲ ਸੂਈ ਆ।
ਕੱਲ ਸੂਈ ਹੈ ਵੀਰੇ।
ਨਾੜੂਆ ਕੱਟੀ ਦਾ ਵੀਰੇ ਆ ਦੇਖੋ ਨਾਲ ਆ ਤੇ ਕੱਟੀ ਪਿੱਛੇ ਆ। ਆ ਮੱਝ ਆ ਭਾਈ, ਕਰ ਲਿਓ ਸੰਪਰਕ ਜਿਹੜੇ ਭਰਾ ਨੂੰ ਪਸੰਦ ਆਊ। ਵੀਡੀਓ ਦੇਖਣ ਲਈ ਸਾਰੇ ਬਾਈਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।